ਦਸੰਬਰ ਮਹੀਨੇ ਜਦੋਂ ਧੁੰਦ ਦਾ ਕਹਿਰ ਹੁੰਦਾ ਹੈ ਤੇ ਉਦੋਂ ਚੋਰਾਂ ਦਾ ਇਹ ਕਹਿ ਲਈਏ ਕਿ ਬਾਜ਼ਾਰ ਵੀ ਗਰਮ ਹੋ ਜਾਂਦਾ ਹੈ। ਚੋਰਾਂ ਦੇ ਕੋਲ ਤਰੀਕਾ ਆ ਜਾਂਦਾ ਹੈ ਕਿ ਦਿਖਦਾ ਕੱਖ ਨਹੀਂ, ਪਰ ਅਸੀਂ ਆਪਣਾ ਕੰਮ ਕਰ ਲੈਣਾ। ਐਦਾਂ ਹੀ ਮੋਗਾ ਦੇ ਵਿੱਚ ਲਗਾਤਾਰ ਤਾਰਾਂ ਚੋਰੀ ਹੋ ਰਹੀਆਂ ਸੀ। ਜੀ ਹਾਂ, ਬਿਜਲੀ ਦੀਆਂ ਤਾਰਾਂ, ਮੋਟਰਾਂ ਦੀਆਂ ਤਾਰਾਂ ਚੋਰੀਆਂ ਹੋ ਰਹੀਆਂ ਸੀ। ਪੰਜਾਬ ਪੁਲਿਸ ਨੇ ਇਹਨਾਂ ਚੋਰਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਨਵੀਂ ਤਰਕੀਬ ਬਣਾਈ। ਦਰਅਸਲ ਇਸ ਤਰਕੀਬ ਜ਼ਰੀਏ ਚੋਰਾਂ ਦੇ ਉੱਤੇ ਪਹਿਲਾਂ ਨਿਗਾਹ ਰੱਖੀ, ਜਦੋਂ ਤਾਰਾਂ ਕੱਢ ਕੇ ਘਰ ਲੈ ਗਏ ਤੇ ਫਿਰ ਜਿੱਥੇ ਤਾਰਾਂ ਲੁਕੋ ਕੇ ਸਟੋਰ ਕੀਤੀਆਂ ਹੋਈਆਂ ਸੀ, ਉੱਥੋਂ ਸਾਰੀਆਂ ਤਾਰਾਂ ਬਰਾਮਦ ਕਰ ਲਈਆਂ। ਤੁਸੀਂ ਵੀ ਦੇਖੋ ਤੇ ਸੁਣੋ ਪੁਲਿਸ ਵਾਲਿਆਂ ਦੀ ਗੱਲਬਾਤ।
ਸਰ, ਪੁਲਿਸ ਵੱਲੋਂ ਚੋਰ ਫੜੇ ਆ, ਕਿੰਨੀਆਂ ਕੁ ਚੋਰੀਆਂ ਕੀਤੀਆਂ ਹੋਈਆਂ ਔਰ ਕੀ ਮਿਲਿਆ ਇਹਨਾਂ ਤੋਂ?
ਇੱਕ 19-20 ਦੀ ਦਰਮਿਆਨੀ ਰਾਤ ਨੂੰ ਨਗਰ ਨਿਗਮ ਮੋਗਾ ਵਿਖੇ ਬਿਜਲੀ ਦੀ ਜਿਹੜੀ ਤਾਰ ਹੈ ਉਹਦੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀਗੀ। ਉਹਦੇ ਸੰਬੰਧ ਵਿੱਚ ਅਸੀਂ ਰਵੀ, ਸੁਰਜੀਤ ਅਤੇ ਵਿਸ਼ਾਲ ਜਿਹੜੇ ਤਿੰਨ ਅਸੀਂ ਜਿਹੜਾ ਚੋਰਾਂ ਦਾ ਜਿਹੜਾ ਗਿਰੋਹ ਸੀਗਾ ਉਹਨੂੰ ਅਸੀਂ ਨੈਬ ਕੀਤਾ, ਉਹਨੂੰ ਅਰੈਸਟ ਕੀਤਾ ਤੇ ਇਹਨਾਂ ਦਾ FIR number 299 ਅਸੀਂ ਰਜਿਸਟਰ ਕਰਕੇ ਉਹਦੇ 'ਚ ਅਸੀਂ ਅਰੈਸਟ ਪਾਈ ਹੈ ਜੀ।
ਸਰ, ਕੀ ਕੁ ਮਿਲਿਆ ਇਹਨਾਂ ਕੋਲੇ?
ਇਹਨਾਂ ਤੋਂ ਜਿਹੜੀ ਇਹਨਾਂ ਨੇ ਬਿਜਲੀ ਦੀ ਤਾਰ ਜਿਹੜੀ ਚੋਰੀ ਕੀਤੀ ਸੀ, ਤਕਰੀਬਨ 13-14 ਹਜ਼ਾਰ ਰੁਪਏ ਦੀ ਜਿਹੜੀ ਉਹਨਾਂ ਦੀ ਕੀਮਤ ਸੀਗੀ, ਉਹ ਸਾਰੀ ਅਸੀਂ ਤਾਰ ਰਿਕਵਰ ਕੀਤੀ ਹੈ ਜੀ।
ਸਰ, ਬੈਕਗ੍ਰਾਉਂਡ ਕੀ ਇਹਨਾਂ ਦੇ ਜੀ?
ਇਹਨਾਂ ਦਾ ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਇਹਨਾਂ ਨੇ ਪਹਿਲਾਂ ਕੋਈ ਵਾਰਦਾਤ ਕੀਤੀ ਹੋਈ ਤਾਂ ਅਸੀਂ ਉਹਨਾਂ ਤੇ ਵੀ ਜਿਹੜੇ ਫੈਕਟਸ ਉਹ ਵੀ ਅਸੀਂ ਸਾਹਮਣੇ ਲਿਆਵਾਂਗੇ।
ਸਰ, ਬਰਾਮਦਗੀ ਹੋ ਗਈ ਜੀ?
ਬਰਾਮਦਗੀ ਹੋ ਗਈ ਹੈ ਜੀ।
सर, तीन जने ही है कि और भी है?
ਇਹਨਾਂ ਦੇ ਤਿੰਨ ਜਣਿਆਂ ਦਾ ਗਰੋਹ ਸੀਗਾ ਜੀ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਅਰੈਸਟ ਕਰ ਲਿਆ।
ਦਸੰਬਰ ਮਹੀਨੇ ਜਦੋਂ ਧੁੰਦ ਦਾ ਕਹਿਰ ਹੁੰਦਾ ਹੈ ਤੇ ਉਦੋਂ ਚੋਰਾਂ ਦਾ ਇਹ ਕਹਿ ਲਈਏ ਕਿ ਬਾਜ਼ਾਰ ਵੀ ਗਰਮ ਹੋ ਜਾਂਦਾ ਹੈ। ਚੋਰਾਂ ਦੇ ਕੋਲ ਤਰੀਕਾ ਆ ਜਾਂਦਾ ਹੈ ਕਿ ਦਿਖਦਾ ਕੱਖ ਨਹੀਂ, ਪਰ ਅਸੀਂ ਆਪਣਾ ਕੰਮ ਕਰ ਲੈਣਾ। ਐਦਾਂ ਹੀ ਮੋਗਾ ਦੇ ਵਿੱਚ ਲਗਾਤਾਰ ਤਾਰਾਂ ਚੋਰੀ ਹੋ ਰਹੀਆਂ ਸੀ। ਜੀ ਹਾਂ, ਬਿਜਲੀ ਦੀਆਂ ਤਾਰਾਂ, ਮੋਟਰਾਂ ਦੀਆਂ ਤਾਰਾਂ ਚੋਰੀਆਂ ਹੋ ਰਹੀਆਂ ਸੀ। ਪੰਜਾਬ ਪੁਲਿਸ ਨੇ ਇਹਨਾਂ ਚੋਰਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਨਵੀਂ ਤਰਕੀਬ ਬਣਾਈ। ਦਰਅਸਲ ਇਸ ਤਰਕੀਬ ਜ਼ਰੀਏ ਚੋਰਾਂ ਦੇ ਉੱਤੇ ਪਹਿਲਾਂ ਨਿਗਾਹ ਰੱਖੀ, ਜਦੋਂ ਤਾਰਾਂ ਕੱਢ ਕੇ ਘਰ ਲੈ ਗਏ ਤੇ ਫਿਰ ਜਿੱਥੇ ਤਾਰਾਂ ਲੁਕੋ ਕੇ ਸਟੋਰ ਕੀਤੀਆਂ ਹੋਈਆਂ ਸੀ, ਉੱਥੋਂ ਸਾਰੀਆਂ ਤਾਰਾਂ ਬਰਾਮਦ ਕਰ ਲਈਆਂ। ਤੁਸੀਂ ਵੀ ਦੇਖੋ ਤੇ ਸੁਣੋ ਪੁਲਿਸ ਵਾਲਿਆਂ ਦੀ ਗੱਲਬਾਤ।
ਸਰ, ਪੁਲਿਸ ਵੱਲੋਂ ਚੋਰ ਫੜੇ ਆ, ਕਿੰਨੀਆਂ ਕੁ ਚੋਰੀਆਂ ਕੀਤੀਆਂ ਹੋਈਆਂ ਔਰ ਕੀ ਮਿਲਿਆ ਇਹਨਾਂ ਤੋਂ?
ਇੱਕ 19-20 ਦੀ ਦਰਮਿਆਨੀ ਰਾਤ ਨੂੰ ਨਗਰ ਨਿਗਮ ਮੋਗਾ ਵਿਖੇ ਬਿਜਲੀ ਦੀ ਜਿਹੜੀ ਤਾਰ ਹੈ ਉਹਦੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀਗੀ। ਉਹਦੇ ਸੰਬੰਧ ਵਿੱਚ ਅਸੀਂ ਰਵੀ, ਸੁਰਜੀਤ ਅਤੇ ਵਿਸ਼ਾਲ ਜਿਹੜੇ ਤਿੰਨ ਅਸੀਂ ਜਿਹੜਾ ਚੋਰਾਂ ਦਾ ਜਿਹੜਾ ਗਿਰੋਹ ਸੀਗਾ ਉਹਨੂੰ ਅਸੀਂ ਨੈਬ ਕੀਤਾ, ਉਹਨੂੰ ਅਰੈਸਟ ਕੀਤਾ ਤੇ ਇਹਨਾਂ ਦਾ FIR number 299 ਅਸੀਂ ਰਜਿਸਟਰ ਕਰਕੇ ਉਹਦੇ 'ਚ ਅਸੀਂ ਅਰੈਸਟ ਪਾਈ ਹੈ ਜੀ।
ਸਰ, ਕੀ ਕੁ ਮਿਲਿਆ ਇਹਨਾਂ ਕੋਲੇ?
ਇਹਨਾਂ ਤੋਂ ਜਿਹੜੀ ਇਹਨਾਂ ਨੇ ਬਿਜਲੀ ਦੀ ਤਾਰ ਜਿਹੜੀ ਚੋਰੀ ਕੀਤੀ ਸੀ, ਤਕਰੀਬਨ 13-14 ਹਜ਼ਾਰ ਰੁਪਏ ਦੀ ਜਿਹੜੀ ਉਹਨਾਂ ਦੀ ਕੀਮਤ ਸੀਗੀ, ਉਹ ਸਾਰੀ ਅਸੀਂ ਤਾਰ ਰਿਕਵਰ ਕੀਤੀ ਹੈ ਜੀ।
ਸਰ, ਬੈਕਗ੍ਰਾਉਂਡ ਕੀ ਇਹਨਾਂ ਦੇ ਜੀ?
ਇਹਨਾਂ ਦਾ ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਇਹਨਾਂ ਨੇ ਪਹਿਲਾਂ ਕੋਈ ਵਾਰਦਾਤ ਕੀਤੀ ਹੋਈ ਤਾਂ ਅਸੀਂ ਉਹਨਾਂ ਤੇ ਵੀ ਜਿਹੜੇ ਫੈਕਟਸ ਉਹ ਵੀ ਅਸੀਂ ਸਾਹਮਣੇ ਲਿਆਵਾਂਗੇ।
ਸਰ, ਬਰਾਮਦਗੀ ਹੋ ਗਈ ਜੀ?
ਬਰਾਮਦਗੀ ਹੋ ਗਈ ਹੈ ਜੀ।
सर, तीन जने ही है कि और भी है?
ਇਹਨਾਂ ਦੇ ਤਿੰਨ ਜਣਿਆਂ ਦਾ ਗਰੋਹ ਸੀਗਾ ਜੀ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਅਰੈਸਟ ਕਰ ਲਿਆ।